ਮਨੁੱਖ ਪਰਮਾਤਮਾ ਦੇ ਨਾਮ ਦੇ ਚੋਂ ਰਸ ਕੱਢੇ, ਪਰਮਾਤਮਾ ਜੋ ਰਸਾਂ ਦਾ ਸਾਗਰ ਹੈ ਉਹਦੇ ਚੋਂ ਰਸ ਕੱਢੇ। ਹੁਣ ਆਖਰੀ ਦੋ ਪੰਕਤੀਆਂ ਗੁਰੂ ਅਰਜਨ ਦੇਵ ਜੀ ਦੀਆਂ ਨੇ। ਇਸ ਸ਼ਬਦ ਦੇ ਥੱਲੇ ਆਖਰੀ ਦੋ ਪੰਕਤੀਆਂ ਗੁਰੂ ਅਰਜਨ ਦੇਵ ਜੀਆਂ ਦੀਆਂ, ਸਾਰਾ ਸ਼ਬਦ ਭਗਤ ਕਬੀਰ ਦਾ ਹੈ। ਉਹਦੇ 'ਚ ਫਿਰ ਦੱਸਦੇ ਨੇ, ਰਾਮ ਰਮਤ ਮਤ ਪ੍ਰਗਟੀ ਆਏ, ਕਹੋ ਕਬੀਰ ਗੁਰ ਸੋ ਜੀਵ। ਐ ਕਬੀਰ, ਜੇ ਗੁਰੂ ਤੋਂ ਸਿਰਫ ਜਪਣ ਦੀ ਸੂਝ ਮਿਲ ਜਾਏ ਤੇ ਪ੍ਰਭੂ ਦਾ ਨਾਮ ਜਪਦਿਆਂ ਜਪਦਿਆਂ ਉਹ ਮਤ ਮਿਲ ਜਾਂਦੀ ਹੈ, ਉਹ ਸਮਝ ਮਿਲ ਜਾਂਦੀ ਹੈ, ਫਿਰ ਮਨੁੱਖ ਮਹਾਰਸ ਪਰਮਾਤਮਾ ਦੇ ਨਾਮ ਤੋਂ ਕੱਢਦਾ ਹੈ, ਹੋਰ ਕਿਸੇ ਜਗ੍ਹਾ ਨਹੀਂ। ਹੋਰ ਵਸਤੂਆਂ ਨਾਲ ਲੋੜਾਂ ਦੀ ਪੂਰਤੀ ਕਰਦਾ ਹੈ, ਰਸ ਪਰਮਾਤਮਾ ਦੇ ਨਾਮ ਤੋਂ ਮਾਣਦਾ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਨੇ ਜੈਦੇਵ ਦੇ, ਤ੍ਰਿਲੋਚਨ ਦੇ, ਫਰੀਦ ਦੇ, ਕਬੀਰ ਦੇ, ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਜੀ ਨੇ, ਗੁਰੂ ਅਮਰਦਾਸ ਜੀ ਮਹਾਰਾਜ ਨੇ ਔਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਗ੍ਹਾ ਜਗ੍ਹਾ ਤੇ ਖੋਲ੍ਹੇ। ਇਹ ਸ਼ਬਦ ਤੇ ਬੜਾ ਬਾਕਮਾਲ ਹੈ, ਕਿਉਂਕਿ ਦੋ ਸ਼ਬਦਾਂ ਦੀ ਸ਼ੈਲੀ, ਸ਼ਬਦਾਵਲੀ, ਕਾਫੀਆ ਤੇ ਰਦੀਫ ਵੀ ਇੱਕੋ ਹੈ ਔਰ ਦੋਵੇਂ ਸੋਹੀ ਰਾਗ ਦੇ ਅੰਦਰ ਨੇ, ਇੱਕ ਬਾਬੇ ਫਰੀਦ ਦਾ ਤੇ ਇੱਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ। ਬਾਬੇ ਫਰੀਦ ਦਾ ਸ਼ਬਦ ਇਹ ਹੈ: ਬੇੜਾ ਬੰਧ ਨ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ, ਹੱਥ ਨ ਲਾਈ ਕਸੁੰਬੜੇ ਜਲ ਜਾਸੀ ਢੋਲਾ। ਗੁਰੂ ਨਾਨਕ ਦੇਵ ਜੀ ਦਾ ਸ਼ਬਦ ਦੇਖੋਗੇ, ਇਹੀ ਕਾਫੀਆ ਹੈ, ਇਹੀ ਰਦੀਫ ਹੈ, ਇਹੀ ਸ਼ੈਲੀ ਹੈ, ਇਹੀ ਸ਼ਬਦਾਵਲੀ। ਹੁਣ ਇਸ ਆਧਾਰ ਤੇ ਮੈਂ ਜੋ ਕੁਝ ਕਹਿਣਾ ਚਾਹੁੰਦਾ ਉਹ ਵੀ ਧਿਆਨ ਨਾਲ ਸੁਣੋ। ਭਾਈ ਨੰਦ ਲਾਲ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਤੋਂ ਪ੍ਰੇਰਨਾ ਲੈ ਬਈ ਗੁਰੂ ਨਾਨਕ ਨੇ ਭਗਤਾਂ ਦੀ ਰਮਜ਼ ਨੂੰ ਖੋਲ੍ਹਿਆ, ਗੁਰੂ ਅਮਰਦਾਸ ਜੀ ਮਹਾਰਾਜ ਨੇ ਭਗਤਾਂ ਦੀ ਰਮਜ਼ ਨੂੰ ਖੋਲ੍ਹਿਆ ਔਰ ਖੋਲ੍ਹ ਕੇ ਜਗਤ ਦੇ ਸਾਹਮਣੇ ਭਗਤਾਂ ਦੇ ਬੋਲ ਰੱਖੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਗਤਾਂ ਨੇ ਜੋ ਰਮਜ਼ ਦੇ ਵਿੱਚ ਗੱਲ ਆਖੀ ਉਸ ਨੂੰ ਖੋਲ੍ਹਿਆ। ਇਹ ਯਤਨ, ਇਹ ਕੋਸ਼ਿਸ਼ ਨੰਦ ਲਾਲ ਨੇ ਵੀ ਕੀਤੀ ਹੈ ਸੂਫੀ ਕਲਾਮ ਨੂੰ ਖੋਲ੍ਹਣ ਦੀ। ਈਰਾਨ ਦੇ ਸੂਫੀ ਫਕੀਰਾਂ ਨੇ ਜੋ ਕੁਝ ਕਿਹਾ ਰਮਜ਼ ਦੇ ਵਿੱਚ, ਉਹਨੂੰ ਭਾਈ ਸਾਹਿਬ ਭਾਈ ਨੰਦ ਲਾਲ ਖੋਲ੍ਹਦੇ ਨੇ। ਸੂਫੀਆਂ ਦੇ ਬੋਲ ਤੇ ਨੰਦ ਲਾਲ ਦੇ ਬੋਲ ਆਮਣੇ ਸਾਹਮਣੇ ਛਾਪ ਕੇ ਸ਼੍ਰੀ ਗੁਰੂ ਸਿੰਘ ਸਭਾ ਤਹਿਰਾਨ ਈਰਾਨ ਨੇ ਜਦ ਉਹ ਕਿਤਾਬ ਈਰਾਨ ਦੇ ਚ ਵੰਡੀ, ਈਰਾਨੀ ਮੁਸਲਮਾਨਾਂ ਨੇ ਉਹ ਕਿਤਾਬ ਸਿਰ ਤੇ ਰੱਖ ਲਈ।
ਬਾਰ-ਬਾਰ ਸਜਦਾ ਕੀਤਾ। ਕਹਿਣ ਲੱਗੇ ਐਸਾ ਵੀ ਗੁਰੂ ਗੋਬਿੰਦ ਸਿੰਘ ਦਾ ਇੱਕ ਸਿੱਖ ਜਿਹਨੇ ਸਾਡੀ ਸੂਫੀਆਂ ਦੀ ਰਮਜ਼ ਨੂੰ ਖੋਲੇ। ਹੁਣ ਮੈਂ ਦੋ ਨਜ਼ਮਾਂ ਤੁਹਾਡੇ ਸਾਹਮਣੇ ਰੱਖਣੀਆਂ ਨੇ। ਇੱਕ ਨਜ਼ਮ ਭਾਈ ਸਾਹਿਬ ਭਾਈ ਨੰਦ ਲਾਲ ਦੀ, ਇੱਕ ਨਜ਼ਮ ਸੂਫੀਆਂ ਦੇ ਚੋਂ ਸਿਰਮੌਰ ਫਕੀਰ ਹਾਫਿਜ਼ ਦੀ। ਦੋਹਾਂ ਦੀ ਸ਼ੈਲੀ ਇੱਕ ਹੈ, ਸ਼ਬਦਾਵਲੀ ਇੱਕ ਹੈ, ਰਵਾਨੀ ਇੱਕ ਹੈ, ਤਰਜ਼ੇ ਬਿਆਨੀ ਇੱਕ ਹੈ, ਇੱਕੋ ਹੀ ਹੈ। ਜਿਵੇਂ ਬਾਬਾ ਫਰੀਦ ਤੇ ਗੁਰੂ ਨਾਨਕ ਦੇਵ ਜੀ ਦੇ ਦੋ ਸ਼ਬਦ, ਸ਼ੈਲੀ, ਸ਼ਬਦਾਵਲੀ ਤੇ ਕਾਫੀਆ ਰਦੀਫ ਇੱਕੋ ਹੀ ਹੈ। ਹਾਫਿਜ਼ ਤੇ ਨੰਦ ਲਾਲ ਦੋ ਨਜ਼ਮਾਂ ਦਾ ਕਾਫੀਆ, ਰਦੀਫ, ਸ਼ੈਲੀ, ਸ਼ਬਦਾਵਲੀ ਬਿਲਕੁਲ ਇੱਕੋ ਹੈ। ਇਸ ਵਕਤ ਮੈਂ ਇੱਕ ਤੁਹਾਡੇ ਸਾਹਮਣੇ ਰੱਖਾਂਗਾ ਕਿਉਂਕਿ ਸਮਾਂ ਇਤਨਾ। ਮੈਂ ਉਸ ਕਿਤਾਬ ਨਾਲ ਕੁਝ ਮਿਹਨਤ ਕੀਤੀ ਸੀ, ਮੈਨੂੰ ਬੜੀ ਪਿਆਰੀ ਲੱਗੀ ਸੀ। ਮੇਰੇ ਕੋਲ ਇੱਕੋ ਹੀ ਕਾਪੀ ਸੀ ਉਦੋਂ। ਮੇਰੇ ਕੋਲ ਸਿੰਘ ਸਾਹਿਬ ਗਿਆਨੀ ਕਿਰਪਾਲ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ, ਉਹਨਾਂ ਨੇ ਕਿਹਾ ਇਹ ਸਿੰਘ ਸਾਹਿਬ ਮੈਨੂੰ ਦਿਓ, ਇੱਥੇ ਮੰਜੀ ਸਾਹਿਬ ਦੀ ਗੱਲ ਹੈ। ਮੈਂ ਕਿਹਾ ਹੈ ਤੇ ਮੇਰੇ ਕੋਲ ਇੱਕ। ਕਹਿੰਦੇ ਤੁਸੀਂ ਜਾਂਦੇ ਰਹਿੰਦੇ ਈਰਾਨ ਫਿਰ ਲੈ ਲੈਣਾ, ਮੈਨੂੰ ਦਿਓ। ਮੈਂ ਉਹਨਾਂ ਨੂੰ ਦੇ ਦਿੱਤੀ। ਮੁੜ ਕੇ ਈਰਾਨ ਦੇ ਵਿੱਚ ਕ੍ਰਾਂਤੀ ਹੋ ਗਈ ਤੇ ਮੇਰਾ ਜਾਣਾ ਨਾ ਹੋਇਆ ਤੇ ਮੈਂ ਉਸ ਕਿਤਾਬ ਤੋਂ ਵਾਂਝਾ ਰਹਿ ਗਿਆ। ਪਰ ਮੈਂ ਉਹਦੇ ਚੋਂ ਬਹੁਤ ਕੁਝ ਨੋਟ ਕਰ ਲਿਆ ਸੀ। ਮੈਂ ਹੁਣ ਈਰਾਨ ਇਤਲਾਹ ਭਿਜਵਾਈ ਹੈ ਵੀ ਕਿਸੇ ਤਰੀਕੇ ਨਾਲ ਉਹ ਕਿਤਾਬ ਮੈਨੂੰ ਭੇਜੋ। ਜਵਾਬ ਆਇਆ ਕਿਸੇ ਦੇ ਘਰ ਪਈ ਹੈ, ਹੁਣ ਗੁਰਦੁਆਰੇ ਦੇ ਉੱਤੇ ਨਹੀਂ ਬਚੀਆਂ, ਪਰ ਤੁਹਾਨੂੰ ਭਿਜਵਾ ਦਿਆਂਗੇ। ਉਹਦੇ ਚ ਕੀ ਹੈ? ਫਿਰਦੌਸੀ, ਉਮਰ ਖਿਆਮ, ਮੌਲਾਨਾ ਰੂਮ, ਸ਼ਮਸ ਤਬਰੇਜ਼, ਸ਼ੇਖ ਸਾਦੀ, ਹਾਫਿਜ਼, ਇਹਨਾਂ ਸਾਰਿਆਂ ਦੇ ਕਲਾਮ ਇੱਕ ਸਫੇ ਤੇ ਨਾਲ ਉਹਨਾਂ ਦੇ ਬਿਲਕੁਲ ਨਾਲ ਨਾਲ ਭਾਈ ਨੰਦ ਲਾਲ। ਵੀ ਹਾਫਿਜ਼ ਜੋ ਰਮਜ਼ ਦੇ ਵਿੱਚ ਗੱਲ ਕਰਦਾ ਹੈ, ਮੌਲਾਨਾ ਰੋਮ ਤੇ ਉਮਰ ਖਿਆਮ, ਬਦਕਿਸਮਤੀ ਉਮਰ ਖਿਆਮ ਨੂੰ ਲੋਕਾਂ ਨੇ ਸ਼ਰਾਬੀ ਸਮਝ ਲਿਆ, ਸ਼ਰਾਬੀ ਨਹੀਂ ਸੀ, ਭੁੱਕੀ ਨਹੀਂ ਸੀ। ਉਹਦੀਆਂ ਰਮਜ਼ ਭਰੀਆਂ ਗੱਲਾਂ ਵੀ ਮੈਂ ਕਿਸੇ ਵਕਤ ਤੁਹਾਡੇ ਸਾਹਮਣੇ ਰੱਖਾਂਗਾ। ਬਸ ਇੱਕੋ ਹੀ ਗੱਲ ਹੈ, ਜਦੋਂ ਉਸ ਨੂੰ ਕੋਈ ਪੁੱਛਦਾ ਸੀ ਖੁਦਾ ਕੀ ਹੈ, ਕਹਿੰਦਾ ਖੁਦਾ ਸ਼ਰਾਬ ਹੀ ਹੈ ਔਰ ਕੁਝ ਵੀ ਨਹੀਂ, ਨਸ਼ਾ ਹੈ, ਮਸਤੀ ਹੈ, ਸਰੂਰ ਹੈ। ਨਾਮ ਖੁਮਾਰੀ ਨਾਨਕਾ ਚੜੀ ਰਹੇ ਲਿਵ। ਡਾਕਟਰ ਮੁਹੰਮਦ ਇਕਬਾਲ ਕਹਿੰਦੇ ਨੇ ਅਗਰ ਮੇਰੇ ਕੋਲ ਕੋਈ ਇਹ ਪੁੱਛੇ ਖੁਦਾ ਕੀ ਹੈ, ਪਰਸੋਂ ਇੱਕ ਬਜ਼ੁਰਗ ਅੱਸੀ ਨੱਬੇ ਸਾਲ ਦਾ ਮੈਨੂੰ ਕਹਿਣ ਲੱਗਾ, ਗਹਿਣੇ ਜੀ, ਪ੍ਰਭੂ ਦਾ ਨਾਮ ਕਿੱਥੇ ਤੇ ਸ਼ਰਾਬ ਕਿੱਥੇ? ਮੈਂ ਕਿਹਾ ਫਰਕ ਸਿਰਫ ਇਤਨਾ ਹੈ, ਇੱਕ ਮਨੁੱਖ ਨੂੰ ਹੋਸ਼ ਤੋਂ ਥੱਲੇ ਲੈ ਜਾਂਦੀ ਹੈ, ਇੱਕ ਮਨੁੱਖ ਨੂੰ ਹੋਸ਼ ਤੋਂ ਉੱਪਰ ਲੈ ਜਾਂਦੀ ਹੈ। ਇੱਕ ਸ਼ਰਾਬ ਜਦ ਮਨੁੱਖ ਪੀ ਲੈਂਦਾ, ਆਪਣਾ ਨਾਮ ਵੀ ਭੁੱਲ ਜਾਂਦਾ ਹੈ, ਆਪਣਾ ਘਰ ਵੀ ਭੁੱਲ ਜਾਂਦਾ ਹੈ, ਪਰ ਜਦ ਨਾਮ ਦੀ ਸ਼ਰਾਬ ਪੀ ਲੈਂਦਾ ਹੈ, ਉਹਨੂੰ ਪਰਮਾਤਮਾ ਦੇ ਘਰ ਦਾ ਵੀ ਪਤਾ ਚੱਲ ਜਾਂਦਾ ਹੈ, ਤਿੰਨ ਲੋਕਾਂ ਦਾ ਪਤਾ ਚੱਲ ਜਾਂਦਾ ਹੈ, ਕਪਾਟ ਖੁੱਲ ਜਾਂਦੇ ਹੈ, ਹੋਸ਼ ਤੋਂ ਵੀ ਉੱਪਰ ਉੱਠ ਜਾਂਦਾ ਹੈ। ਆਮ ਮਨੁੱਖਾਂ ਦਾ ਹੋਸ਼ ਵੀ ਉੱਥੇ ਨਹੀਂ ਜਾ ਸਕਦਾ ਜਿੱਥੇ ਭਗਤ ਦਾ ਹੋਸ਼ ਚਲਾ ਜਾਂਦਾ ਹੈ। ਇਕਬਾਲ ਕੋਲ ਪੁੱਛਿਆ ਗਿਆ, ਖੁਦਾ ਕੀ ਹੈ? ਕੋਈ ਖੁਦਾ ਦੀ ਗੱਲ ਦੱਸੋ। ਤੋ ਇਕਬਾਲ ਦੇ ਬੋਲ ਸੁਣੋ ਤੇ ਮੈਂ ਅੱਗੇ ਚਲਾਂ। ਇਕਬਾਲ ਕਹਿੰਦਾ ਹੈ, ਹਰ ਚੰਦ ਹੋ ਮੁਸ਼ਾਹਦ ਹੱਕ ਕੀ ਗੁਫ਼ਤਗੂ। ਮੁਸ਼ਾਹਦ ਤਸ਼ਬੀਹ ਦੇ ਕੇ, ਪ੍ਰਮਾਣ ਦੇ ਕੇ ਤੁਲਨਾਤਮਕ ਗੱਲ ਕਰਨੀ ਹੋਵੇ, ਰੱਬ ਕੀ ਹੈ, ਰੱਬ ਕੀ ਹੈ, ਇਹਦੀ ਕਿਹਦੇ ਨਾਲ ਤੁਲਨਾ ਦੇਈਏ? ਤੁਲਨਾਤਮਕ ਗੱਲ ਕਰੀਏ, ਕੰਪੇਅਰ ਕਰੀਏ, ਮੁਸ਼ਾਬਤ ਕਰੀਏ। ਹਰ ਚੰਦ ਹੋ ਮੁਸ਼ਾਹਦ ਹੱਕ ਕੀ ਗੁਫ਼ਤਗੂ, ਬਣਤੀ ਨਹੀਂ ਹੈ ਸਾਗਰੋ ਮੀਨਾ ਕਹੇ ਬਗੈਰ। ਇਕਬਾਲ ਕਹਿੰਦਾ ਮੈਂ ਇਤਨਾ ਹੀ ਆਖਾਂਗਾ, ਖੁਦਾ ਇੱਕ ਨਸ਼ਾ ਹੈ, ਸਰੂਰ ਹੈ, ਮਸਤੀ ਹੈ। ਸ਼ਰਾਬ ਗਮ ਨੂੰ ਭੁਲਾ ਦਿੰਦੀ ਹੈ, ਪਰਮਾਤਮਾ ਦਾ ਨਾਮ ਦਾ ਨਸ਼ਾ ਗਮ ਨੂੰ ਮਿਟਾ ਦਿੰਦਾ ਹੈ। ਇੱਕ ਦੁੱਖ ਨੂੰ ਭੁਲਾਉਂਦੀ ਹੈ, ਇੱਕ ਦੁੱਖ ਨੂੰ ਮਿਟਾ ਦਿੰਦੀ ਹੈ। ਇੱਕ ਮਨੁੱਖ ਨੂੰ ਬੇਹੋਸ਼ ਕਰ ਦਿੰਦੀ ਹੈ, ਇੱਕ ਮਨੁੱਖ ਨੂੰ ਆਪਣੇ ਹੋਸ਼ ਤੋਂ ਵੀ ਉੱਪਰ ਲੈ ਜਾਂਦੀ ਹੈ। ਹੈ ਇਹੀ ਕੁਝ। ਭੁਲੇਖੇ ਵਿੱਚ ਉਮਰ ਖਿਆਮ ਨੂੰ ਸ਼ਰਾਬੀ ਸਮਝ ਲਿਆ, ਸ਼ਰਾਬੀ ਨਹੀਂ ਸੀ, ਉਹਨੂੰ ਵੀ ਨੰਦ ਲਾਲ ਨੇ ਖੋਲਿਆ। ਇਹ ਵੀ ਮੈਂ ਅਰਜ਼ ਕਰਾਂ, ਉਸ ਫਕੀਰ ਦੇ ਬਚਨ, ਹਾਫਿਜ਼ ਦੇ ਬਚਨ, ਫਿਰਦੌਸੀ ਦੇ ਬਚਨ, ਸ਼ੇਖ ਸਾਦੀ ਦੇ ਬਚਨ ਤੇ ਹਾਫਿਜ਼ ਦੇ ਬਾਕੀ ਕਈ ਆਮਣੇ ਸਾਹਮਣੇ ਦੀਆਂ ਨਜ਼ਮਾਂ ਨਾਲ ਸਵਾਲੋ ਜਵਾਬ ਤੇ ਹਨ, ਰਮਜ਼ ਤੇ ਖੋਲੀ ਹੈ, ਪਰ ਨੰਦ ਲਾਲ ਦੇ ਬੋਲਾਂ ਦੀ ਸ਼ੈਲੀ ਸ਼ਬਦਾਵਲੀ ਜਿਨ੍ਹਾਂ ਨਾਲ ਬਹੁਤੀ ਮਿਲਦੀ ਹੈ, ਉਹ ਹਾਫਿਜ਼, ਸ਼ੇਖ ਸਾਦੀ ਤੇ ਮੌਲਾਨਾ ਰੂਮ ਨੇ। ਇਸ ਵਕਤ ਇੱਕ ਮੈਂ ਤੁਹਾਡੇ ਸਾਹਮਣੇ ਰੱਖਾਂ ਕਿਉਂਕਿ ਸਮੇਂ ਨੂੰ ਮੈਂ ਦੇਖਦਾ ਪਿਆ। ਹਾਫਿਜ਼ ਦੀ ਨਜ਼ਮ ਮੈਂ ਤੁਹਾਨੂੰ ਸਰਵਨ ਕਰਾਵਾਂ ਤੇ ਫਿਰ ਨੰਦ ਲਾਲ ਦੀ।